UK ਦੇ ਵਿੱਚ 15 ਸਾਲ ਦੀ ਸਿੱਖ ਕੁੜੀ ਨਾਲ 5 ਤੋਂ 6 ਪਾਕਿਸਤਾਨੀ ਬੰਦਿਆਂ ਨੇ ਪਹਿਲਾਂ ਤਾਂ ਉਹਨੂੰ ਅਗਵਾ ਕੀਤਾ ਅਤੇ ਫਿਰ ਉਸ ਦੇ ਨਾਲ ਗੈਂਗ ਰੇਪ ਕੀਤਾ। ਹਮਜਲੋ ਏਰੀਏ 'ਚ ਇਸ 15 ਸਾਲ ਦੀ ਸਿੱਖ ਕੁੜੀ ਨੂੰ ਇਸ 34 ਸਾਲ ਦੇ ਪਾਕਿਸਤਾਨੀ ਬੰਦੇ ਨੇ ਪਹਿਲਾਂ ਤਾਂ ਆਪਦੇ ਫਲੈਟ 'ਚ ਬੰਦ ਕਰੀ ਰੱਖਿਆ ਅਤੇ ਜਿੱਥੇ ਹਰ ਰੋਜ਼ 5 ਤੋਂ 6 ਹੋਰ ਪਾਕਿਸਤਾਨੀ ਸਾਥੀ ਆਉਂਦੇ, ਕਈ ਘੰਟਿਆਂ ਤੱਕ ਇਸ ਕੁੜੀ ਦਾ ਸਰੀਰਕ ਸ਼ੋਸ਼ਣ ਕਰਦੇ। ਅੱਜ ਤੋਂ ਕੁਝ ਦਿਨਾਂ ਪਹਿਲਾਂ UK ਦੇ ਸ਼ੇਰੇ ਪੰਜਾਬ ਗਰੁੱਪ ਦੇ ਕੁਝ ਮੁੰਡਿਆਂ ਨੇ 34 ਸਾਲਾ ਪਾਕਿਸਤਾਨੀ ਬੰਦੇ ਦੀ ਅਪਾਰਟਮੈਂਟ ਦੇ ਸਾਹਮਣੇ ਪਹੁੰਚ ਜਾਂਦੇ ਨੇ, ਜਿੱਥੇ ਇਹਨਾਂ ਮੁੰਡਿਆਂ ਵੱਲੋਂ ਇਸ ਬੰਦੇ ਨੂੰ ਕਨਫਰੰਟ ਕੀਤਾ ਜਾਂਦਾ ਆ। ਘੱਟੋ ਘੱਟ 15 ਦਿਨ ਬੀਤ ਜਾਂਦੇ ਆ, ਪਰ ਪੁਲਿਸ ਅਤੇ ਸਰਕਾਰ ਵੱਲੋਂ ਇਸ ਕੁੜੀ ਨੂੰ ਬਚਾਉਣ ਲਈ ਕੋਈ ਵੀ ਐਕਸ਼ਨ ਨਹੀਂ ਲਿਆ ਜਾਂਦਾ। ਤਾਂ ਅੱਕੇ ਹੋਏ ਇਹ ਸ਼ੇਰੇ ਪੰਜਾਬ ਗਰੁੱਪ ਦੇ ਬੰਦੇ 200 ਤੋਂ 300 ਮੁੰਡਾ ਇਕੱਠਾ ਕਰਦੇ ਨੇ ਅਤੇ ਇਸ ਦੇ ਫਲੈਟ ਮੂਹਰੇ ਆ ਜਾਂਦੇ ਨੇ ਤੇ ਚਾਰੇ ਪਾਸੇ ਉਸ 34 ਸਾਲੇ ਪਾਕਿਸਤਾਨੀ ਦੀ ਬਿਲਡਿੰਗ ਨੂੰ ਘੇਰਾ ਪਾ ਲੈਂਦੇ ਨੇ। ਇਹਨਾਂ ਸਾਰਿਆਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾਣ ਤੋਂ ਬਾਅਦ ਫਿਰ ਕਿਤੇ ਜਾ ਕੇ ਪੁਲਿਸ ਦੇ ਕੰਨਾਂ ਤੇ ਜੂੰ ਸਰਕਦੀ ਆ ਅਤੇ ਫਿਰ 13 ਜਨਵਰੀ ਨੂੰ ਇਸ ਵਿਚਾਰੀ ਕੁੜੀ ਨੂੰ ਇਹਨਾਂ ਦਰਿੰਦਿਆਂ ਦੇ ਜਾਲ ਤੋਂ ਬਚਾਇਆ ਜਾਂਦਾ ਆ। 200 ਤੋਂ 300 ਸਿੱਖਾਂ ਨੂੰ UK 'ਚ ਇਕੱਠਾ ਕਰਨਾ ਪਿਆ ਇਸ 15 ਸਾਲ ਦੀ ਕੁੜੀ ਨੂੰ ਬਚਾਉਣ ਲਈ। ਫਿਰ ਪੁਲਿਸ ਇਨਵੈਸਟੀਗੇਸ਼ਨ ਕਲੀਅਰ ਕਰਦੀ ਆ ਕਿ ਇਹ 5 ਤੋਂ 6 ਪਾਕਿਸਤਾਨੀ ਬੰਦੇ ਗਰੂਮਿੰਗ ਗੈਂਗ ਦਾ ਹਿੱਸਾ ਸੀ, ਜਿਸ ਨੂੰ ਇਸ 34 ਸਾਲਾਂ ਬੰਦੇ ਵੱਲੋਂ ਚਲਾਇਆ ਜਾਂਦਾ ਸੀ। ਇਹ ਇਹਨਾਂ ਦਾ ਲੀਡਰ ਸੀ। ਜੇ ਸੌਖੇ ਸ਼ਬਦਾਂ ਵਿੱਚ ਗਰੂਮਿੰਗ ਦਾ ਮਤਲਬ ਸਮਝਾਈਏ ਤਾਂ ਅਨਰੇਜ ਕੁੜੀਆਂ ਨੂੰ, ਮਤਲਬ ਕਿ 18 ਸਾਲ ਤੋਂ ਘੱਟ ਕੁੜੀਆਂ ਨੂੰ ਇਹ ਪਹਿਲਾਂ ਤਾਂ ਆਪਣੇ ਜਾਲ ਵਿੱਚ ਫਸਾਉਂਦੇ ਸੀ, ਉਹਨਾਂ ਨਾਲ ਦੋਸਤੀ ਕਰਦੇ ਸੀ, ਨਾਟਕ ਕਰਦੇ ਸੀ ਦੋਸਤੀ ਦਾ ਅਤੇ ਉਹਨਾਂ ਨੂੰ ਆਪਣੇ ਜਾਲ 'ਚ ਫਸਾ ਕੇ ਉਹਨਾਂ ਨੂੰ ਗਿਫਟ ਦੇਣੇ, ਮਤਲਬ ਕਿ ਕੁੜੀਆਂ ਨੂੰ ਆਪਣੇ ਗੱਲਾਂ 'ਚ ਲੈ ਆਉਣਾ ਅਤੇ ਫਿਰ ਉਸ ਤੋਂ ਬਾਅਦ ਇਹਨਾਂ ਕੁੜੀਆਂ ਨੂੰ ਆਪਣੇ ਫੈਮਿਲੀ ਤੋਂ ਦੂਰ ਕਰਦੇ ਸੀ ਤੇ ਇਹਨਾਂ ਕੁੜੀਆਂ ਦੀ ਮਦਦ ਕਰਨ ਦੇ ਬਹਾਨੇ ਇਹਨਾਂ ਗਰੂਮਿੰਗ ਗੈਂਗਸ ਵੱਲੋਂ ਭੋਲੀ ਭਾਲੀਆਂ ਕੁੜੀਆਂ ਦਾ ਭਰੋਸਾ ਜਿੱਤਿਆ ਜਾਂਦਾ ਸੀ ਤੇ ਫਿਰ ਇਹਨਾਂ ਸਾਰੀਆਂ ਕੁੜੀਆਂ ਨੂੰ ਭਰੋਸੇ 'ਚ ਲੈ ਕੇ ਇਹਨਾਂ ਦੇ ਸਰੀਰ ਨੂੰ ਵਰਤਣ ਲਈ ਆਪਦੇ ਕੋਲ ਰੱਖਿਆ ਜਾਂਦਾ ਸੀ। ਇਹ 15 ਸਾਲ ਦੀ ਸਿੱਖ ਕੁੜੀ ਵੀ ਇਸੇ ਗੈਂਗ ਦਾ ਸ਼ਿਕਾਰ ਹੋ ਗਈ ਅਤੇ ਇਹ ਕਈ ਸਾਲਾਂ ਤੋਂ ਪੰਜਾਬੀ ਕੁੜੀਆਂ ਨਾਲ ਹੁੰਦਾ ਆ ਰਿਹਾ। ਅੱਜ ਇਹਨਾਂ ਕੁੜੀਆਂ ਨੂੰ ਲੋੜ ਆ ਆਪਣੀ। ਆਪਾਂ ਸਾਰੇ ਇਕੱਠੇ ਹੋ ਕੇ ਸ਼ੇਰੇ ਪੰਜਾਬ ਗਰੁੱਪ ਵਾਂਗੂ ਇਹਨਾਂ ਕੁੜੀਆਂ ਦੀ ਹੈਲਪ ਕਰੀਏ। ਆਪਾਂ ਨੂੰ ਇਹਨਾਂ ਕੁੜੀਆਂ ਦੇ ਨਾਲ ਖੜਨਾ ਚਾਹੀਦਾ ਹੈ ਤਾਂ ਕਿ ਕੋਈ ਵੀ ਇਨਸਾਨ ਇਹਨਾਂ ਕੁੜੀਆਂ ਦਾ ਭਰੋਸਾ ਜਿੱਤ ਕੇ ਉਹਨਾਂ ਦਾ ਸਰੀਰਕ ਸ਼ੋਸ਼ਣ ਨਾ ਕਰ ਸਕੇ। ਦੇਖੋ, ਕੋਈ ਵੀ ਭਾਈਚਾਰਾ ਹੋਊਗਾ ਉਹ ਆਪਣੀ ਥਾਂ ਤੇ ਆ, ਪਰ ਜਿੱਥੇ ਵੀ ਮਾਸੂਮ ਕੁੜੀਆਂ ਨਾਲ ਇਹੋ ਜਿਹਾ ਕੰਮ ਹੁੰਦਾ ਆ, ਉਸ ਦੀ ਆਵਾਜ਼ ਚੱਕਣੀ ਤਾਂ ਬਣਦੀ ਆ। ਇਸ ਮੁੱਦੇ ਨੂੰ ਆਪਣੀਆਂ ਸਰਕਾਰਾਂ, ਆਪਣੇ ਸਿੱਖ ਪ੍ਰਚਾਰਕ ਅਤੇ ਹਰ ਇੱਕ ਬੋਲਣ ਵਾਲੇ ਬੰਦੇ ਨੂੰ ਇਸ ਮੁੱਦੇ ਦੀ ਆਵਾਜ਼ ਚੱਕਣੀ ਚਾਹੀਦੀ ਹੈ ਤਾਂ ਕਿ ਅਜਿਹਾ ਹੋਰ ਵੀ ਕੁੜੀਆਂ ਨਾਲ ਹੁੰਦਾ ਹੋਊਗਾ, ਉਹਨਾਂ ਨੂੰ ਬਚਾਇਆ ਜਾ ਸਕੇ ਅਤੇ ਹੋਰ ਵੀ ਕੁੜੀਆਂ ਇਹਨਾਂ ਦਾ ਸ਼ਿਕਾਰ ਨਾ ਬਣ ਸਕੇ। ਸੋ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ।